ਲੋਕਾਂ ਦੇ ਕੋਲੋਂ ਪਨਾਹ ਲੈਂਦੇ ਨੇ ਔਰ ਕਿਸੇ ਦੇ ਘਰ ਇਹਨਾਂ ਨੇ ਬੰਦੂਕ ਦਿਖਾ ਕੇ ਰਾਤ ਨੂੰ ਰੋਟੀ ਵੀ ਖਾਧੀ ਹੈ। ਪੰਜਾਬ ਦੇ ਵਿੱਚ ਬਹੁਤ ਵੱਡੀ ਖਬਰ ਹੈ। ਜੇਕਰ ਤੁਹਾਨੂੰ ਵੀ, ਤੁਸੀਂ ਮਾਝੇ ਵਾਲੀ ਏਰੀਆ 'ਚ ਘੁੰਮਦੇ ਹੋ ਤਾਂ ਤੁਹਾਨੂੰ ਵੀ ਕੋਈ ਸ਼ੱਕੀ ਲੱਗਦਾ ਆ ਤੇ ਤੁਸੀਂ ਬੀਐਸਐਫ ਜਾਂ ਪੰਜਾਬ ਪੁਲਿਸ ਨੂੰ ਇਹਦਾ ਅ, ਇਹਦੀ ਜਿਹੜੀ ਹੈ ਸ਼ਿਕਾਇਤ ਕਰ ਸਕਦੇ ਹੋ। ਫਿਲਹਾਲ ਬਹੁਤ ਵੱਡਾ ਅਲਰਟ ਜਾਰੀ ਕਰ ਦਿੱਤਾ। ਪੰਜਾਬ ਦੇ ਇਸ ਏਰੀਆ ਦੇ ਵਿੱਚ ਦੋ ਸ਼ੱਕੀ ਲੋਕਾਂ ਦੀ ਭਾਲ ਜਾਰੀ ਆ। ਕਿਹਾ ਜਾਂਦਾ ਹੈ ਕਿ ਬਾਰਡਰ ਤੋਂ ਅ, ਜਿਹੜੇ ਨੇ ਇਹ ਆਏ ਹੋ ਸਕਦੇ ਨੇ ਔਰ ਪੰਜਾਬ ਦੀ ਸੀਮਾ ਦੇ ਨਾਲ ਜਿਹੜੇ ਨੇ ਇਹ ਦੇਖੇ ਗਏ ਆ। ਭਾਰਤ ਪਾਕ ਸੀਮਾ ਦੇ ਨਾਲ ਲੱਗਦੇ ਪੰਜਾਬ ਜੰਮੂ ਬਾਰਡਰ ਦੇ ਉੱਤੇ ਆਖਰੀ ਜਿਹੜਾ ਪਿੰਡ ਆ ਪੱਟੀਆਂ, ਉੱਥੇ ਇਹ ਦੇਰ ਰਾਤ ਦੇਖੇ ਗਏ ਸੀਗੇ। ਕਿਸੇ ਦੇ ਘਰ ਇਹਨਾਂ ਨੇ ਬੰਦੂਕ ਦਿਖਾ ਕੇ ਰੋਟੀ ਵੀ ਖਾਧੀ ਹੈ ਤੇ ਉਸ ਤੋਂ ਬਾਅਦ ਗਾਇਬ ਹੋ ਗਿਆ। ਕਹਿੰਦੇ ਆ ਕਿ ਮਾਰੂ ਹਥਿਆਰ ਉਹਨਾਂ ਦੇ ਕੋਲ ਹੈ ਔਰ ਉਸ ਅ, ਬੰਦੂਕ ਦੀ ਨੋਕ ਦੇ ਉੱਤੇ ਇਹ ਲੋਕਾਂ ਨੂੰ ਡਰਾ ਕੇ ਉਹਨਾਂ ਤੋਂ ਪਨਾਹ ਵੀ ਮੰਗਦੇ ਨੇ ਔਰ ਜੇਕਰ ਤੁਹਾਨੂੰ ਕੋਈ ਇਦਾਂ ਦਾ ਸ਼ੱਕੀ ਵਿਅਕਤੀ ਲੱਗਦਾ ਹੈ ਤਾਂ ਤੁਸੀਂ ਇਤਲਾਹ ਦੇ ਸਕਦੇ ਹੋ। ਫਿਲਹਾਲ ਪੰਜਾਬ ਪੁਲਿਸ ਔਰ ਬੀਐਸਐਫ ਮਿਲ ਕੇ ਇਹ ਜੁਆਇੰਟ ਪ੍ਰੋਜੈਕਟ ਜਿਹੜਾ ਉੱਥੇ ਜਿਹੜੀ ਆ ਜੁਆਇੰਟ ਤਲਾਸ਼ੀ ਜਿਹੜੀ ਆ ਉੱਥੇ ਚੱਲ ਰਹੀ ਆ। ਤੁਸੀਂ ਦੇਖੋ ਇਹ ਤਸਵੀਰਾਂ, ਅ, ਸਭ ਤੋਂ ਆਖਰੀ ਪਿੰਡ ਜਿਹੜਾ ਪੰਜਾਬ ਦਾ ਪੱਟੀਆਂ, ਉੱਥੇ ਅਜੇ ਵੀ ਭਾਲ ਜਾਰੀ ਹੈ ਔਰ ਜੇਕਰ ਤੁਹਾਨੂੰ ਵੀ ਉਸ ਏਰੀਆ ਦੇ ਵਿੱਚ ਕੋਈ ਸ਼ੱਕੀ ਲੱਗਦਾ ਹੈ ਤਾਂ ਤੁਸੀਂ ਪੁਲਿਸ ਨੂੰ ਇਤਲਾਹ ਦੇ ਸਕਦੇ ਹੋ। ਭਾਰਤ ਪਾਕਿਸਤਾਨ ਬਾਰਡਰ ਦੇ ਉੱਤੇ ਅ, ਕਹਿੰਦੇ ਆ ਕਿ ਪਿੰਡ ਅ, ਆਖਰੀ ਪਿੰਡ ਲੱਗਦਾ ਪੰਜਾਬ ਦਾ ਪੱਟੀਆਂ, ਉੱਥੇ ਦੇਰ ਰਾਤ ਦਹਿਸ਼ਤ ਦਾ ਮਾਹੌਲ ਬਣ ਗਿਆ ਕਿਉਂਕਿ ਇਸ ਪਿੰਡ ਦੇ ਵਿੱਚ ਕਹਿੰਦੇ ਆ ਇੱਕ ਫਾਰਮ ਹਾਊਸ ਦੇ ਵਿੱਚ ਉਹ ਮੌਜੂਦ ਸੀਗੇ। ਹਥਿਆਰ ਹਥਿਆਰ ਉਹਨਾਂ ਦੇ ਕੋਲ ਸੀਗੇ, ਹਥਿਆਰਾਂ ਦੇ ਨਾਲ ਨਾਲ ਲੈਸ ਸੀਗੇ। ਦੋ ਵਿਅਕਤੀ ਦੱਸੇ ਜਾ ਰਹੇ ਨੇ ਜਿਨ੍ਹਾਂ ਨੂੰ ਫਿਲਹਾਲ ਅ, ਜਿਹੜਾ ਜਿਨ੍ਹਾਂ ਦੀ ਭਾਲ ਪੰਜਾਬ ਪੁਲਿਸ ਤੇ ਬੀਐਸਐਫ ਜੁਆਇੰਟ ਜਿਹੜਾ ਆ ਮਿਸ਼ਨ ਚਲਾ ਕੇ ਕਰ ਰਹੀ ਆ। ਪੰਜਾਬ ਦੇ ਵਿੱਚ ਬਹੁਤ ਵੱਡੀ ਖਬਰ ਹੈ ਕਿ ਐ ਲੱਗ ਰਿਹਾ ਪਾਕਿਸਤਾਨ ਤੋਂ ਇਹ ਦਾਖਲ ਹੋਏ ਨੇ ਪੰਜਾਬ ਦੇ ਵਿੱਚ ਔਰ ਸ਼ੱਕੀ ਨੇ, ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੇ ਚੱਕਰ ਦੇ ਵਿੱਚ ਵੀ ਹੋ ਸਕਦੇ ਨੇ। ਸੋ ਇਸ ਏਰੀਆ ਦੇ ਵਿੱਚ ਅਲਰਟ ਕਰ ਦਿੱਤਾ ਗਿਆ ਆ। ਭਾਰਤ ਪਾਕਿਸਤਾਨ ਅ, ਜਿਹੜੀ ਅ, ਇਹ ਹੱਦ ਹੈ, ਇਹ- ਇਸ ਦੇ ਉੱਤੇ ਤੈਨਾਤੀ ਵੀ ਵਧਾ ਦਿੱਤੀ ਗਈ ਹੈ ਕਿਉਂਕਿ ਲਗਾਤਾਰ ਇਦਾਂ ਦੀਆਂ ਗਤੀਵਿਧੀਆਂ ਜਿਹੜੀਆਂ ਨੇ ਉਸ ਸਾਈਡ ਤੋਂ ਹੁੰਦੀਆਂ ਰਹੀਆਂ ਨੇ। ਫਿਲਹਾਲ ਪੰਜਾਬ ਪੁਲਿਸ ਪੂਰੇ ਅ, ਤੌਰ ਤੇ ਅਲਰਟ ਹੋ ਗਈ ਹੈ। ਨਾਲ ਦੇ ਨਾਲ ਬੀਐਸਐਫ ਆਪਣਾ ਸਰਚ ਆਪਰੇਸ਼ਨ ਚਲਾ ਰਹੀ ਹੈ। ਜੁਆਇੰਟ ਸਰਚ ਆਪਰੇਸ਼ਨ ਹੈ ਔਰ ਇਹਦੇ ਬਾਰੇ ਅ, ਜੇ ਗੱਲ ਕੀਤੀ ਜਾਵੇ ਤਾਂ ਪਠਾਨਕੋਟ ਦੇ ਜਿਹੜੇ ਅ, ਅਫਸਰ ਨੇ ਉਹ ਕਹਿੰਦੇ ਵੀ ਹਥਿਆਰਬੰਦ ਨੇ ਇਹ, ਇਹਨਾਂ ਦੇ ਕੋਲ ਅ, ਜਿਹੜਾ ਹੈ ਇਹਨਾਂ ਦੇ ਇਹਨਾਂ ਤੇ ਸ਼ੱਕ ਜਤਾਇਆ ਜਾ ਰਿਹਾ ਵੀ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇ ਸਕਦੇ ਨੇ। ਬੀਐਸਐਫ ਤੇ ਪੰਜਾਬ ਪੁਲਿਸ ਦਾ ਇਹ ਸਾਂਝਾ ਸਰਚ ਆਪਰੇਸ਼ਨ ਹੈ ਔਰ ਜਲਦ ਤੋਂ ਜਲਦ ਜਿਹੜੇ ਆ ਮੁਲਜ਼ਮ, ਜਿਹੜੇ ਆ ਜਿਹੜੇ ਜਿਹੜੇ ਸ਼ੱਕੀ ਵਿਅਕਤੀ ਆ, ਇਹਨਾਂ ਨੂੰ ਫੜਨ ਦੀ ਅ, ਆਸ ਕੀਤੀ ਜਾ ਰਹੀ ਹੈ। ਉਧਰ ਜੇਕਰ ਗੱਲ ਕੀਤੀ ਜਾਵੇ ਇਸ ਪਿੰਡ ਦੇ ਲੋਕੀ ਤਾਂ ਅ, ਕਹਿੰਦੇ ਨੇ ਕਿ ਅ, ਰਾਤ ਨੂੰ ਦੇਰ ਰਾਤ ਜਿਹੜਾ ਹੈ ਪੰਜਾਬ ਪੁਲਿਸ ਤੇ ਬੀਐਸਐਫ ਦੀਆਂ ਟੀਮਾਂ ਜਿਹੜੀਆਂ ਉੱਥੇ ਗਸ਼ਤ ਕਰਨੀਆਂ ਸ਼ੁਰੂ ਹੋ ਗਈਆਂ ਕਿਉਂਕਿ ਕਿਸੇ ਫਾਰਮ ਹਾਊਸ ਦੇ ਵਿੱਚ ਅੱਧੀ ਰਾਤ ਨੂੰ ਇਹ ਜਿਹੜੇ ਸ਼ੱਕੀ ਵਿਅਕਤੀ ਦਿਖੇ ਨੇ, ਉਹਨਾਂ ਦੇ ਕੋਲ ਹਥਿਆਰ ਸੀਗੇ ਔਰ ਇਹ ਕਹਿ ਰਿਹਾ ਜੇ ਕਿ ਕਿਸੇ ਦੇ ਫਾਰਮ ਹਾਊਸ ਦੇ ਵਿੱਚ ਅ, ਮੌਜੂਦ ਸੀਗੇ ਔਰ ਕਹਿੰਦੇ ਉਹਨਾਂ ਦੇ ਉਹਨਾਂ ਦੀ ਜਿਹੜੀ ਲੇਬਰ ਉੱਥੇ ਸੀਗੀ, ਉਹਨਾਂ ਤੋਂ ਬੰਦੂਕ ਦੀ ਨੋਕ ਤੇ ਇਹਨਾਂ ਨੇ ਰੋਟੀਆਂ ਬਣਾਈਆਂ, ਫਿਰ ਖਾ ਕੇ ਜਿਹੜਾ ਆ ਉੱਥੋਂ ਫਰਾਰ ਹੋ ਗਿਆ। ਫਿਲਹਾਲ ਇਹ ਲਗਾਤਾਰ ਸਰਚ ਆਪਰੇਸ਼ਨ ਉੱਥੇ ਜਾਰੀ ਹੈ। ਤੁਸੀਂ ਤਸਵੀਰਾਂ ਦੇਖ ਸਕਦੇ ਹੋ।